ਭੈਣਾਂ ਆਪਣੇ ਘਰ ਨੂੰ ਚੱਲੀਆਂ, ਭੈਣਾਂ ਆਪਣੇ ਘਰ ਨੂੰ ਚੱਲੀਆਂ, ਆ ਲੈ ਵੀਰਾ ਫੜ ਲੈ ਕੂੰਜੀਆਂ। ਭੈਣਾਂ ਆਪਣੇ ਘਰ ਨੂੰ ਚੱਲੀਆਂ, ਆ ਲੈ ਵੀਰਾ ਫੜ ਲੈ ਕੂੰਜੀਆਂ। ਜਨਮ ਦੇਣ ਵਾਲੇ ਮਾਪਿਆਂ ਤੋਂ ਬਾਅਦ ਵੀਰ ਸਭ ਤੋਂ ਵੱਡੀ ਧਿਰ ਹੁੰਦਾ ਏ। ਜਨਮ ਦੇਣ ਵਾਲੇ ਮਾਪਿਆਂ ਤੋਂ ਬਾਅਦ ਵੀਰ ਸਭ ਤੋਂ ਵੱਡੀ ਧਿਰ ਹੁੰਦਾ ਏ। ਭੈਣਾਂ ਆਪਣੇ ਘਰ ਨੂੰ ਚੱਲੀਆਂ, ਆ ਲੈ ਵੀਰਾ ਫੜ ਲੈ ਕੂੰਜੀਆਂ। ਮੈਂ ਸੌ ਸੌ ਰੁੱਖ ਪਈ ਲਾਵਾਂ, ਰੁੱਖ ਤਾਂ ਹਰੇ ਭਰੇ। ਮੈਂ ਸੌ ਸੌ ਰੁੱਖ ਪਈ ਲਾਵਾਂ, ਰੁੱਖ ਤਾਂ ਹਰੇ ਭਰੇ। ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ? ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ? ਵੀਰ ਮੇਰੇ ਨੇ ਬਾਗ ਲਵਾਇਆ, ਵੀਰ ਮੇਰੇ ਨੇ ਬਾਗ ਲਵਾਇਆ, ਵਿੱਚ ਲਵਾਈਆਂ ਛੱਲੀਆਂ। ਵੀਰ ਮੇਰੇ ਨੇ ਬਾਗ ਲਵਾਇਆ, ਵਿੱਚ ਲਵਾਈਆਂ ਛੱਲੀਆਂ। ਜਾਂਦਿਆਂ ਰਾਹੀਆਂ ਨੂੰ ਰਾਹ ਪਈ ਪੁੱਛਦੀ, ਕਿੱਥੇ ਵੀਰ ਦੀਆਂ ਗਲੀਆਂ। ਜਾਂਦਿਆਂ ਰਾਹੀਆਂ ਨੂੰ ਰਾਹ ਪਈ ਪੁੱਛਦੀ, ਕਿੱਥੇ ਵੀਰ ਦੀਆਂ ਗਲੀਆਂ। ਮੈਂ ਸੌ ਸੌ ਰੁੱਖ ਪਈ ਲਾਵਾਂ, ਰੁੱਖ ਤਾਂ ਹਰੇ ਭਰੇ। ਮੈਂ ਸੌ ਸੌ ਰੁੱਖ ਪਈ ਲਾਵਾਂ, ਰੁੱਖ ਤਾਂ ਹਰੇ ਭਰੇ। ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ? ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ?
ਵੀਰ ਮੇਰੇ ਨੇ ਬਾਗ ਲਵਾਇਆ, ਵੀਰ ਮੇਰੇ ਨੇ ਬਾਗ ਲਵਾਇਆ, ਬਾਗ ਲਵਾਇਆ ਕੋਈ। ਵੀਰ ਮੇਰੇ ਨੇ ਬਾਗ ਲਵਾਇਆ, ਬਾਗ ਲਵਾਇਆ ਕੋਈ। ਵਸਦਾ ਰਹੇ ਮੇਰੇ ਵੀਰ ਦਾ ਵਿਹੜਾ, ਮੈਂ ਪਰਦੇਸਣ ਹੋਈ। ਵਸਦਾ ਰਹੇ ਮੇਰੇ ਵੀਰ ਦਾ ਵਿਹੜਾ, ਮੈਂ ਪਰਦੇਸਣ ਹੋਈ। ਮੈਂ ਸੌ ਸੌ ਰੁੱਖ ਪਈ ਲਾਵਾਂ, ਰੁੱਖ ਤਾਂ ਹਰੇ ਭਰੇ। ਮੈਂ ਸੌ ਸੌ ਰੁੱਖ ਪਈ ਲਾਵਾਂ, ਰੁੱਖ ਤਾਂ ਹਰੇ ਭਰੇ। ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ? ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ? ਵੀਰ ਮੇਰੇ ਨੇ ਬਾਗ ਲਵਾਇਆ, ਵੀਰ ਮੇਰੇ ਨੇ ਬਾਗ ਲਵਾਇਆ, ਬਾਗੀ ਠੰਡੀਆਂ ਛਾਵਾਂ। ਵੀਰ ਮੇਰੇ ਨੇ ਬਾਗ ਲਵਾਇਆ, ਬਾਗੀ ਠੰਡੀਆਂ ਛਾਵਾਂ। ਡਾਰੋਂ ਵਿਛੜੀ ਕੂੰਜ ਵਾਂਗ ਮੈਂ ਦੂਰ ਪਈ ਕੁਰਲਾਵਾਂ। ਡਾਰੋਂ ਵਿਛੜੀ ਕੂੰਜ ਵਾਂਗ ਮੈਂ ਦੂਰ ਪਈ ਕੁਰਲਾਵਾਂ। ਮੈਂ ਸੌ ਸੌ ਰੁੱਖ ਪਈ ਲਾਵਾਂ, ਰੁੱਖ ਤਾਂ ਹਰੇ ਭਰੇ। ਮੈਂ ਸੌ ਸੌ ਰੁੱਖ ਪਈ ਲਾਵਾਂ, ਰੁੱਖ ਤਾਂ ਹਰੇ ਭਰੇ। ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ? ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ? ਭੈਣਾਂ ਆਪਣੇ ਘਰ ਨੂੰ ਚੱਲੀਆਂ, ਭੈਣਾਂ ਆਪਣੇ ਘਰ ਨੂੰ ਚੱਲੀਆਂ, ਲੈ ਵੀਰਾ ਫੜ ਲੈ ਕੂੰਜੀਆਂ। ਭੈਣਾਂ ਆਪਣੇ ਘਰ ਨੂੰ ਚੱਲੀਆਂ, ਲੈ ਵੀਰਾ ਫੜ ਲੈ ਕੂੰਜੀਆਂ। ਜਨਮ ਦੇਣ ਵਾਲੇ ਮਾਪਿਆਂ ਤੋਂ ਬਾਅਦ ਵੀਰ ਸਭ ਤੋਂ ਵੱਡੀ ਧਿਰ ਹੁੰਦਾ ਏ। ਭੈਣਾਂ ਆਪਣੇ ਘਰ ਨੂੰ ਚੱਲੀਆਂ, ਲੈ ਵੀਰਾ ਫੜ ਲੈ ਕੂੰਜੀਆਂ।